ਨਮਸਕਾਰ, ਸੱਚ ਕਹੂੰ ਪੰਜਾਬੀ News bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਸੁਪਰੀਮ ਕੋਰਟ ਨੇ ਆਪ ਦੇ ਰਾਜ ਸਭਾ ਸਾਂਸਦ ਸੰਜੇ ਸਿੰਘ ਨੂੰ ਜ਼ਮਾਨਤ ਦੇ ਦਿੱਤੀ ਹੈ। ਮਨੀ ਲਾਂਡਰਿੰਗ ਕੇਸ ਵਿੱਚ ਸੰਜੇ ਸਿੰਘ ਨੂੰ ਪਿਛਲੇ 4 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਸੰਜੇ ਸਿੰਘ ਦੇ ਵਕੀਲ ਨੇ ਕਿਹਾ ਕਿ ਉਹ ਕੇਸ ਵਿੱਚ ਆਪਣੇ ਰੋਲ ਤੋਂ ਜੁੜਾ ਕੋਈ ਵੀ ਬਿਆਨ ਨਹੀਂ ਦੇਣਗੇ। ਸੰਜੇ ਸਿੰਘ 6 ਮਹੀਨੇ ਤੱਕ ਜੇਲ੍ਹ 'ਚ ਰਹੇ। ਇਸ ਦੇ ਬਾਅਦ ਅਦਾਲਤ ਨੇ ਅੱਜ ਸੰਜੇ ਸਿੰਘ ਨੂੰ ਦਿੱਤੀ ਜ਼ਮਾਨਤ। ਕਾਂਗਰਸ ਨੇ ਲੋਕ ਸਭਾ ਚੋਣਾਂ ਦੇ ਲਈ 11ਵੀਂ ਲਿਸਟ ਜਾਰੀ ਕਰ ਦਿੱਤੀ ਹੈ। ਇਹਨਾਂ ਵਿੱਚੋਂ 4 ਸੂਬਿਆਂ ਦੇ 17 ਕੈਂਡੀਡੇਟ ਦੇ ਨਾਮ ਹਨ ਸ਼ਾਮਿਲ। ਹੁਣ ਤੱਕ 231 ਕੈਂਡੀਡੇਟ ਦਾ ਐਲਾਨ ਕੀਤਾ ਜਾ ਚੁੱਕਿਆ। ਆਂਧਰ ਪ੍ਰਦੇਸ਼ ਦੀ ਕੜਪਾ ਲੋਕ ਸਭਾ ਸੀਟ ਤੋਂ ਕਾਂਗਰਸ ਨੇ YS Sharmila Reddy ਨੂੰ ਟਿਕਟ ਦਿੱਤਾ। ਕਾਂਗਰਸ ਦੀ ਬਿਹਾਰ ਦੇ ਲਈ ਇਹ ਪਹਿਲੀ ਲਿਸਟ ਹੈ। ਇਹਨਾਂ ਵਿੱਚੋਂ ਦੋ ਮੁਸਲਿਮ ਆਗੂਆਂ ਨੂੰ ਦਿੱਤਾ ਗਿਆ ਟਿਕਟ। ਦਿੱਲੀ ਸ਼ਰਾਬ ਨੀਤੀ ਕੇਸ ਵਿੱਚ ਤਿਹਾੜ ਜੇਲ੍ਹ ਵਿੱਚ ਬੰਦ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਹਿਲੀ ਰਾਤ ਘੁੰਮਦੇ ਟਹਿਲਦੇ ਬੀਤੀ। ਨਿਊਜ਼ ਏਜੰਸੀ PTI ਨੇ ਜੇਲ੍ਹ ਅਧਿਕਾਰੀ ਦੇ ਹਵਾਲੇ ਤੋਂ ਜਾਣਕਾਰੀ ਦਿੱਤੀ ਕਿ ਕੇਜਰੀਵਾਲ 14 ਬਾਏ 8 ਫਿੱਟ ਦੀ ਕੋਠੜੀ ਵਿੱਚ ਰਾਤ ਭਰ ਘੁੰਮਦੇ ਰਹੇ। ਉਹ ਸਿਰਫ ਕੁਝ ਦੇਰ ਤੱਕ ਹੀ ਸੀਮੈਂਟ ਦੇ ਫਰਸ਼ ਤੇ ਸੋਏ। ਤਿਹਾੜ ਜੇਲ੍ਹ ਦੇ ਇੱਕ ਅਧਿਕਾਰੀ ਨੇ ਨਿਊਜ਼ ਏਜੰਸੀ ਨੂੰ ਦੱਸਿਆ ਕਿ ਸਵੇਰੇ ਕੇਜਰੀਵਾਲ ਦਾ ਸ਼ੂਗਰ ਲੈਵਲ ਘੱਟ ਹੋ ਗਿਆ ਸੀ। ਅਯੋਧਿਆ ਦੁਨੀਆ ਦੀ ਧਾਰਮਿਕ ਰਾਜਧਾਨੀ ਬਣ ਚੁੱਕੀ ਹੈ। ਰਾਮ ਮੰਦਿਰ ਟਰਸਟ ਦੇ ਮੁਤਾਬਿਕ 22 ਜਨਵਰੀ ਨੂੰ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਬਾਅਦ ਤੋਂ 10 ਮਾਰਚ ਤੱਕ ਇੱਥੇ 1 ਕਰੋੜ ਲੋਕ ਪਹੁੰਚੇ, ਯਾਨੀ ਔਸਤਨ 2 ਲੱਖ ਲੋਕ ਰੋਜ਼ਾਨਾ ਹੋ ਰਹੇ ਨਤਮਸਤਕ। ਦੁਨੀਆ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਲੋਕ ਕਿਸੇ ਵੀ ਧਰਮ ਦੇ ਧਰਮ ਸਥਲ ਤੇ ਨਹੀਂ ਪਹੁੰਚ ਰਹੇ। ਦੱਸ ਦਈਏ ਕਿ ਮੁਸਲਿਮਾਂ ਦੇ ਪਵਿੱਤਰ ਸਥਲ ਮੱਕਾ ਦੇ ਵਿੱਚ ਵੀ ਪਿਛਲੇ ਸਾਲ 1.35 ਕਰੋੜ ਲੋਕ ਹੋਏ ਸੀ ਸ਼ਿਰਕਤ। ਹਰਿਆਣਾ ਵਿੱਚ ਕਰਨਾਲ ਦੇ ਸੈਕਟਰ 9 ਸਥਿਤ ਭਾਜਪਾ ਦਫ਼ਤਰ ਦੇ ਵਿੱਚ ਮੁੱਖ ਮੰਤਰੀ ਨਾਇਬ ਸੈਣੀ ਨੇ ਲੋਕ ਸਭਾ ਅਤੇ ਵਿਧਾਨ ਸਭਾ ਜਿਮਨੀ ਚੋਣਾਂ ਨੂੰ ਲੈ ਕੇ ਕੋਰ ਕਮੇਟੀ ਦੇ ਨਾਲ ਮਹੱਤਵਪੂਰਨ ਬੈਠਕ ਲਈ। ਉਸ ਦੇ ਬਾਅਦ ਜ਼ਿਲ੍ਹਿਆਂ ਭਰ ਦੇ ਹੋਰ ਚਾਰ ਵਿਧਾਨ ਸਭਾ ਦੇ ਵਿੱਚ ਮੰਡਲਾਂ ਦੇ ਪਦਾਧਿਕਾਰੀਆਂ ਦੇ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀ। ਮੁੱਖ ਮੰਤਰੀ ਨਾਇਬ ਸੈਣੀ ਨੇ ਇਸ ਦੌਰਾਨ ਸੂਬੇ ਭਰ ਦੇ ਵਿੱਚ 10 ਦੀਆਂ 10 ਲੋਕ ਸਭਾ ਸੀਟਾਂ ਅਤੇ ਕਰਨਾਲ ਵਿਧਾਨ ਸਭਾ ਦੀ ਜਿਮਨੀ ਚੋਣਾਂ ਵਿੱਚ ਭਾਰੀ ਬਹੁਮਤ ਦੇ ਨਾਲ ਜਿੱਤ ਦਾ ਕੀਤਾ ਦਾਅਵਾ। ਹਿਸਾਰ ਲੋਕ ਸਭਾ ਸੀਟ ਤੋਂ ਭਾਜਪਾ ਕੈਂਡੀਡੇਟ ਰਣਜੀਤ ਸਿੰਘ ਚੌਟਾਲਾ ਦੁਆਰਾ ਬ੍ਰਾਹਮਣ ਸਮਾਜ ਤੇ ਕੀਤੀ ਗਈ ਟਿੱਪਣੀ ਗਲੇ ਦੀ ਫਾਂਸ ਬਣ ਚੁੱਕੀ ਹੈ। ਵਿਵਾਦਾਂ ਤੋਂ ਘਿਰਦੇ ਦੇਖ ਭਾਜਪਾ ਕੈਂਡੀਡੇਟ ਹੁਣ ਜਨਤਕ ਤੌਰ ਤੇ ਮਾਫੀ ਮੰਗਦੇ ਆ ਰਹੇ ਨਜ਼ਰ। ਇਸ ਕੜੀ ਵਿੱਚ ਹਿਸਾਰ ਦੀ ਬ੍ਰਾਹਮਣ ਧਰਮਸ਼ਾਲਾ ਵਿੱਚ ਇੱਕ ਵਾਰ ਮੁੜ ਤੋਂ ਇਸ ਮੁੱਦੇ ਨੂੰ ਲੈ ਕੇ ਬ੍ਰਾਹਮਣ ਸਮਾਜ ਨੇ ਮੀਟਿੰਗ ਸੱਦੀ। ਇਸ ਦਰਮਿਆਨ ਰਣਜੀਤ ਚੌਟਾਲਾ ਪਹੁੰਚੇ ਅਤੇ ਫਿਰ ਤੋਂ ਜਨਤਕ ਤੌਰ ਤੇ ਉਹਨਾਂ ਨੇ ਖੁਦ ਦੇ ਦੁਆਰਾ ਕੀਤੀ ਗਈ ਟਿੱਪਣੀ ਦਾ ਖੇਦ ਪ੍ਰਗਟ ਕਰ ਮਾਫੀ ਮੰਗੀ। ਪਟਿਆਲਾ ਤੋਂ ਰੂਸ ਗਏ ਇੱਕ ਯੁਵਕ ਨੂੰ ਜ਼ਬਰਦਸਤੀ ਉੱਥੋਂ ਯੂਕਰੇਨ ਦੀ ਲੜਾਈ ਵਿੱਚ ਭੇਜਣ ਦਾ ਮਾਮਲਾ ਆਇਆ ਸਾਹਮਣੇ। ਇਸ ਮਾਮਲੇ ਵਿੱਚ ਸਾਬਕਾ ਕੇਂਦਰੀ ਵਿਦੇਸ਼ ਸੂਬਾ ਮੰਤਰੀ ਅਤੇ ਭਾਜਪਾ ਆਗੂ ਪਰਨੀਤ ਕੌਰ ਨੇ ਕੇਂਦਰੀ ਵਿਦੇਸ਼ ਮੰਤਰੀ ਜੈਸ਼ੰਕਰ ਪ੍ਰਸਾਦ ਨੂੰ ਪੱਤਰ ਲਿਖ ਕੇ ਫਸੇ ਹੋਰ ਨੌਜਵਾਨਾਂ ਨੂੰ ਤੁਰੰਤ ਵਾਪਸ ਸੁਰੱਖਿਅਤ ਬਾਹਰ ਕੱਢਣ ਦੇ ਲਈ ਲਗਾਈ ਗੁਹਾਰ। ਉਹਨਾਂ ਨੇ ਇਸ ਸੰਬੰਧੀ ਇੱਕ ਵੀਡੀਓ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੀਤਾ ਜਾਰੀ।
ਪੰਜਾਬ ਦੇ ਜਲੰਧਰ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਅਤੇ ਸਾਬਕਾ ਸਾਂਸਦ ਅਤੇ ਘੋਸ਼ਿਤ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਭਾਜਪਾ ਵਿੱਚ ਜਾਣ ਦੇ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਚੋਣਾਂ 2024 ਦੇ ਲਈ ਸੰਭਾਲਿਆ ਮੋਰਚਾ। ਵਿਧਾਇਕਾਂ ਵਿੱਚ ਅਸੰਤੋਸ਼ ਨੂੰ ਦੂਰ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਲੋਕ ਸਭਾ ਹਲਕਿਆਂ ਵਿੱਚ ਜਾ ਕੇ ਵਿਧਾਇਕਾਂ ਦੇ ਨਾਲ ਮੁਲਾਕਾਤ ਕਰਨੀਆਂ ਕੀਤੀਆਂ ਸ਼ੁਰੂ। ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ ਜੰਮੂ ਕਸ਼ਮੀਰ ਅਤੇ ਰਾਜਸਥਾਨ ਦੇ ਵੋਟਰਾਂ ਨੂੰ ਇਲੈਕਸ਼ਨ ਵਾਲੇ ਦਿਨ 19 ਅਪ੍ਰੈਲ ਨੂੰ ਵਿਸ਼ੇਸ਼ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਮੁੱਖ ਨਿਰਵਾਚਨ ਅਧਿਕਾਰੀ ਸੀਬੀਐਨਸੀ ਨੇ ਦੱਸਿਆ ਕਿ ਸੂਬੇ ਦੇ ਸਰਕਾਰੀ ਦਫ਼ਤਰਾਂ, ਬੋਰਡ, ਕਾਰਪੋਰੇਸ਼ਨ ਅਤੇ ਸਰਕਾਰੀ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਸਰਕਾਰੀ ਅਧਿਕਾਰੀਆਂ ਨੂੰ ਦਿੱਤੀ ਜਾਏਗੀ ਛੁੱਟੀ। ਪੰਜਾਬ ਦੇ ਵਿੱਚ ਸੰਗਰੂਰ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ 21 ਲੋਕਾਂ ਦੀ ਮੌਤ ਦੇ ਨਾਲ ਜੁੜੇ ਮਾਮਲੇ ਦੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਈ ਸੁਣਵਾਈ। ਇਸ ਮਾਮਲੇ ਵਿੱਚ ਹਾਈ ਕੋਰਟ ਨੇ ਸਾਰੇ ਤੱਥਾਂ ਨੂੰ ਸੁਣਨ ਦੇ ਬਾਅਦ ਪੰਜਾਬ ਅਤੇ ਕੇਂਦਰ ਸਰਕਾਰ ਸਮੇਤ ਕੁੱਲ 15 ਵਿਭਾਗਾਂ ਨੂੰ ਨੋਟਿਸ ਕੀਤਾ ਜਾਰੀ। ਇਸ ਮਾਮਲੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਚੀਮਾ ਦੇ ਐਸਐਚਓ ਤੋਂ ਲੈ ਕੇ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ ਬਣਾਇਆ ਗਿਆ ਪਾਰਟੀ। ਫਿਲਹਾਲ ਇਸ News bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi channel.